ਉਹ ਲੱਕੀ ਵੀਰ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਹਾਡਾ ਧੰਨਵਾਦ ਜੀ, ਤੁਸੀਂ ਸਾਡੇ ਕੋਲੇ ਪਹੁੰਚੇ ਅੱਜ ਟਰਾਲਾ ਲੈ ਕੇ ਭਰਾ।
ਨਹੀਂ ਨਹੀਂ ਨਹੀਂ, ਧੰਨਵਾਦ ਭਰਾ ਤੁਹਾਡਾ, ਤੁਹਾਡਾ ਹੀ ਭਰਾ, ਸਾਡਾ ਕਾਹਦਾ।
ਮੈਂ ਬਹੁਤ ਸੋਹਣੀ ਆ ਐਂਡ ਗੱਲਬਾਤ ਆ, ਮੇਰੇ ਸਾਰਿਆਂ ਨਾਲੋਂ ਵਧੀਆ ਮੈਨੂੰ ਲੱਗਿਆ ਯਾਰ।
ਹਾਂ,
ਚੱਲ ਸਾਰਿਆਂ ਨੇ ਜ਼ੋਰ ਲਾਇਆ ਆਪਦਾ ਆਪਦਾ ਹਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਸਿੰਪਲ ਸੋਬਰ ਤੇ ਲਾਈਟਿੰਗ ਪੂਰੀ ਘੈਂਟ ਆ।
ਸਿੰਪਲ ਆ ਆਪਦਾ ਆਪਦਾ, ਸਹੀ ਗੱਲ, ਸਿੰਪਲ ਉਧਰ, ਸਹੀ ਗੱਲ।
ਹੂੰ, ਬਹੁਤ ਵਧੀਆ ਲੱਗਿਆ।
ਬਾਕੀ ਆ ਆਪਣੇ ਖੜੇ ਝੋਟੇ ਲੱਕੀ ਵੀਰ ਦੇ,
ਆਹ ਝੋਟੇ ਖੜੇ ਆਪਣੇ, ਆਹ ਵੀ ਝੋਟੇ ਨੂੰ ਬਹੁਤ ਪਿਆਰ ਦਿੱਤਾ ਐਤਕੀ ਤਾਂ ਹਨਾ।
ਬਹੁਤ ਬਹੁਤ ਦੁਨੀਆ ਨੇ, ਸਹੀ ਗੱਲ।
ਜਿਹੜਾ ਉਹਦਾ ਬਈ ਯਾਰ ਵਧੀਆ ਤੂੰ ਰੀਜਨਲ ਰੱਖਿਆ ਹਨਾ,
ਓਰੀਜਨਲ ਆਪਾਂ ਪੇਂਟ ਦੀਆਂ ਕਰਾਇਆ।
ਉਹ ਪੇਂਟ ਤਾਂ ਫਿਰ
ਹੋਰ ਫਿਰ?
ਬਾਕੀ ਸਹੀ ਆ ਹਨਾ। ਇਹਦਾ ਭਰਾ ਲਿਆਵਾਂਗੇ ਆਪਾਂ, ਵੱਡਾ ਭਰਾ ਲਿਆਉਂਦੇ ਇਹਦਾ ਇੱਕ ਛਪੰਜਾ ਤੀਹ ਬਸ।
ਅੱਛਾ, ਛਪੰਜਾ ਤੀਹ। ਮਹਾਰਾਜ ਮਿਹਰ ਕਰੇ।
ਮਹਾਰਾਜ ਸੁੱਖ ਰੱਖੇ ਅਗਲੇ ਹੋਲੇ ਮਹੱਲੇ ਤੇ ਨਾ ਬਾਬਾ ਸੁੱਖ ਰੱਖਿਆ, ਗੱਗੂ ਵੀਰ ਇੱਕ ਹੋਰ ਲੈ ਕੇ ਆਵੇ।
ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਧਰਤੀ, ਅਨੰਦਪੁਰ ਸਾਹਿਬ ਧਰਤੀ ਖਲੋਤੇ, ਮਹਾਰਾਜ ਦਵੇ ਅਗਲੇ ਹੋਲੇ ਮਹੱਲੇ ਉਹ ਵੀ ਨਾਲ ਹੀ ਆਊ।
ਹਾਂ ਨਹੀਂ ਨਹੀਂ ਦਊਗਾ।
ਉਹ ਵੀ ਇਹਨਾਂ 'ਚ ਖਲੋਤਾ ਹੋਊ ਝੋਟਾ, ਇਹਨਾਂ ਝੋਟਿਆਂ 'ਚ ਹੀ ਖਲੋਤਾ ਹੋਊਗਾ।
ਹਾਂ ਹਾਂ ਹਾਂ, ਯਾਰ ਸੱਚੇ ਦਿਲੋਂ ਆਈਏ ਨਾ ਬਾਈ ਸਾਰਾ ਕੁਝ ਮਿਲਦਾ।
ਸਭ ਕੁਝ ਮਿਲਦਾ, ਸਭ ਕੁਝ ਮਿਲ।
ਜੇ ਆਪਾਂ ਦਿਲ 'ਚ ਹੀ ਪਾਪ ਰੱਖਾਂਗੇ ਫਿਰ ਤੇ ਤੈਨੂੰ ਵੀ ਪਤਾ ਯਾਰ, ਜਿਹੜਾ ਦਿਲ ਸੱਚਾ ਯਾਰ ਆਪਾਂ ਨੂੰ ਪਤਾ ਹੋਊਗਾ ਬਾਬਾ।
ਸਹੀ ਗੱਲ, ਸਹੀ ਗੱਲ। ਨਹੀਂ, ਮਹਾਰਾਜ ਨੇ ਬਹੁਤ ਦਿੱਤਾ ਮਹਾਰਾਜ, ਬਾਕੀ ਦਿਲ ਸਾਫ਼ ਹੋਣਾ ਚਾਹੀਦਾ।
ਪਰ ਇਹਨੂੰ ਵੀ ਨਾਲ ਲੈ ਕੇ ਆਈ ਫਿਰ, ਹੋਰ ਦੋਨੇ ਲਿਆਈ ਫਿਰ।
ਨਹੀਂ ਨਹੀਂ, ਇਹ ਨਾਲ ਹੀ ਤੇ ਦੋਨੇ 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 ਲੈ ਕੇ ਆਵਾਂਗੇ ਉਹ ਵੀ।
ਬਾਕੀ ਸੈੱਟ ਆ ਹਨਾ,
ਹਾਂ, ਸੈੱਟ ਸੈੱਟ ਮੈਂ ਨਾ ਵੱਟ ਕੱਢੇ
ਤੇ ਉਹਦੇ ਡੈਕ ਡੁੱਕ ਲਾਵਾਂਗੇ ਆਪਾਂ, ਭੱਜਦਾ ਨਹੀਂ ਕਰਦੇ ਯਾਰ।
ਆ। ਨਹੀਂ ਨਹੀਂ, ਭਾਈ ਦਾ ਨਹੀਂ, ਆਪਾਂ ਸੈਂਪਲ ਹੀ ਰੱਖਣਾ।
ਹੋਰ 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 ਭੱਜਣ ਵਾਲਾ ਰਿਵਾਜ ਆ ਮੇਰੇ ਹਿਸਾਬ ਨਾਲ ਤਾਂ ਗਿਆ ਹਾਂ ਬਾ ਇੱਕ ਹੈਗਾ ਬਾ ਠੀਕ ਆ।
ਭੱਜਾਂ ਵਾਲਾ ਆਹ ਹੈਗਾ ਝੋਟਾ ਆਪਣਾ, ਇਹ ਹੁਣ ਕੀਤਾ ਇੱਕ ਹੀ ਬਹੁਤ ਆ, ਇੱਕ ਹੀ ਚਿੱਬ ਕੱਢੀ ਹੁੰਦਾ ਸਾਰਿਆਂ ਦੇ।
ਉਹਦੇ ਆਪਾਂ ਡੈਕ ਡੁੱਕ ਆਪਾਂ ਲਾ ਕੇ ਦੇਵਾਂਗੇ ਤੈਨੂੰ, ਦੇਖੀ ਫਿਰ ਠਾ ਠਾ ਕਰਾਉਂਗੇ।
ਠੀਕ। ਲਓ ਜੀ, ਨਹਿਰ ਤੇ ਲੈਂਦੇ ਟਰੈਕਟਰ ਆਪਾਂ ਧੋਣ, ਲਿਬੜੇ ਬਹੁਤ ਹੀ ਰੰਗ ਰੁੰਗ ਨਾਲ। ਜੋ ਕੋਈ ਬੋਲਦਾ।
ਲਓ ਜੀ ਸੰਗਤੇ, ਚੱਲਣ ਲਈ ਤਿਆਰ ਐ, ਵਾਪਸੀ ਨੂੰ ਚਾਲੇ ਪਾਉਣ ਲਈ ਤਿਆਰ ਆ ਹਨਾ ਬਈ ਗੱਗੂ? ਹੋਰ ਸਿੱਟਾ ਜੀ ਗੱਲਬਾਤ, ਸੇਤਾਂ ਸਿੱਟਨੇ ਜਮਾ ਓਕੇ ਹੋ, ਸੇਤਾਂ ਬੇਤਾਂ ਸਿੱਟਨੇ ਜਮਾ। ਤੇ ਲਓ ਜੀ ਮਿੱਤਰੋ, ਪੁਰਾਣਾ ਖੁੰਡ ਵੀ ਤਿਆਰ ਏ ਆਪਣਾ, ਤੇ ਕੋਕੋਡੈਲ ਵੀ, ਡਾਇਨਾਸੌਰ ਵੀ, ਤੇ ਆ ਬਾਈਆਂ ਇੱਕ ਛਪੰਜਾ ਤੀਹ ਵਾਲੇ ਖੜੇ ਆ, ਜਿਹੜਾ ਕਿ ਗਾਹਾਂ ਵਾਰ ਨੂੰ ਆਪਾਂ ਲਿਆਉਣਾ ਹੈ ਹਨਾ ਗੱਗੂ? ਆਪਾਂ ਟੂ ਵੀਲ ਹੀ ਲਿਆਵਾਂਗੇ ਆਪਾਂ, ਜਿਹੜਾ ਕੰਮ ਵੀ ਹੋਰ ਵੀ ਲੈਣਾ ਨਾ ਆਪਾਂ ਟਰਾਲੀ ਟਰੂਲੀਆਂ 'ਚ, ਹੋਰ ਮੁਕਾਬਲਿਆਂ 'ਚ। ਤੇ ਅਰਜਨ ਮਾਮੇ ਵਾਲਾ ਤੇ ਈਗਲ ਤੇ ਬਾਕੀ ਖੜੇ ਨੇ ਚਾਲੇ ਪਾਉਣ ਲਈ ਤਿਆਰ ਆ। ਹੁਣ ਕਿੱਧਰ ਦੀ ਜਾਓਗੇ ਬਾਈ ਤੁਸੀਂ?
ਜਲੰਧਰ ਖਣੇ
ਸਾਡੇ ਸਾਡੇ ਨਾਲ ਜਾਂਦੇ ਨਹੀਂ?
ਨਹੀਂ ਆਂਦੇ ਜਾਣਾ, ਇਹਦੀ ਵਾੜ ਬੜੀ ਪੈਂਦੀ।
ਪਹਿਲਾਂ ਤਾਂ ਆਪਾਂ ਦਰਸ਼ਨ ਕਰਕੇ ਆਉਣੇ ਗੁਰੂ ਘਰ ਦੇ, ਨਾਲੇ ਟਰੈਕਟਰਾਂ ਨੂੰ ਕਰਾ ਕੇ ਲਿਆਉਣੇ ਆ ਕੇਸਗੜ੍ਹ ਸਾਹਿਬ ਜਾ ਕੇ, ਫੇਰ ਗਾਹਾਂ ਸਾਡੇ ਨਹੀਂ ਚੱਲ ਪੜੋ।
ਅੱਜ ਕੇਸਗੜ੍ਹ ਸਾਹਿਬ ਤੇ ਜੰਨੇ ਕਰ ਪਤਾ ਨਹੀਂ ਆਣਾ
ਮੈਂ ਤਾਂ ਕਹਣਾ ਯਾਰ ਹੈਂ ਆਉਂਦੇ ਤਾਂ ਰਹਿਣੀ ਆ ਨਾ।
ਫਿਰ ਤੁਹਾਡੇ ਫੇਰ ਆ ਜਾਂਗੇ।
ਮੈਂ ਤਾਂ ਐਂ ਕਹਿੰਦਾ ਸੀ ਮਹਾ ਅੱਜ ਆਪਾਂ ਇੱਧਰ ਦੀ ਚਲੋ ਸਾਰੇ ਇਕੱਠੇ, ਕੱਲ ਨੂੰ ਆਪਾਂ ਪਿੰਡ ਪਹੁੰਚ ਜਾਂਗੇ, ਪਰਸੋਂ ਨੂੰ ਇਹ ਆਪਣੇ ਕੋਲ ਉਧਰ ਨੂੰ ਬਾਪ ਦੇ ਪਿੰਡ ਨੂੰ ਵਗ ਜਾਣਗੇ। ਟਰੈਕਟਰ ਤਾਂ ਲਿਆਵਾਂਗੇ, ਟਰੈਕਟਰ ਤਾਂ ਇਹਦਾ ਵੀ, ਇਹਨੂੰ ਵੀ ਪਾਵਰ ਪੂਵਰ ਕਰਕੇ ਦੇ ਕੇ ਆਉਣਾ ਹਜੇ ਸੀਜ਼ਨ ਤੋਂ ਪਹਿਲਾਂ। ਹਾਂ, ਸਾਰਾ ਕੁਝ ਕਰਨਾ ਹੀ ਆ। ਤੇ ਚਾਚਾ ਜੀ ਗੇੜੇ ਦਿੰਦੇ ਫਿਰ ਰਹੇ ਨੇ ਗੁੱਸੇ 'ਚ ਵਿੱਚ।
ਲਓ ਜੀ, ਕਿਉਂ ਜੀ ਹੈਪੀ ਜੀ, ਠੀਕ ਹੋ? ਬਲੌਗ ਬਣਾ ਰਹੇ ਆ ਗੱਗੂ ਦਾ।
ਵੀਰ ਨੂੰ ਕਿਹਾ ਸੀ ਕਰਕੇ ਵੇਖ ਲੈ ਜੇ ਕਰਨਾ।
ਹਾਂਜੀ, ਲਓ ਜੀ, ਛਪੰਜਾ ਤੀਹ four by four, four by four ਆਪਣੇ ਕੰਮ ਨਹੀਂ ਆਉਂਦਾ, ਨਹੀਂ ਤਾਂ ਫੋਰ ਬਾਈ ਫੋਰ ਲੈ ਲੈਂਦੇ। ਕਿਉਂ ਜੀ ਪ੍ਰੀਤ ਜੀ, ਲੋਟੋ? ਸੰਗਤਾਂ ਤਿਆਰ ਬਰ ਤਿਆਰ ਨੇ ਤੇ ਬਾਕੀ ਹੁਣ ਤੁਹਾਨੂੰ ਕੇਸਗੜ੍ਹ ਸਾਹਿਬ ਗੁਰੂ ਘਰ ਜਾ ਕੇ ਮਿਲਦੇ ਆ, ਦਿਖਾਉਣੇ ਤੁਹਾਨੂੰ ਉੱਤੇ ਸੀਨ ਅਗਲੇ।
ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਹਾਂਜੀ, ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਵੀਰ ਜੀ ਆਪਾਂ ਕੱਲ੍ਹ ਨੂੰ ਤੁਰੇ ਸੀਗੇ। ਰਾਤ ਆਪਾਂ ਵੀਰੇ ਜਲੰਧਰ ਜਲੰਧਰ ਲਾਗੇ ਰੁਕਣਾ ਪੈ ਗਿਆ ਆਪਾਂ ਨੂੰ, ਤੇ ਬਾਕੀ ਹਨੇਰਾ ਜ਼ਿਆਦਾ ਹੋ ਗਿਆ ਸੀਗਾ। ਆਪਾਂ ਹੁਣ ਐਵੇਂ ਤੜਕੇ ਮਹਾਰਾਜ ਦੀ ਕਿਰਪਾ ਨਾਲ ਫੇਰ ਤੁਰੇ ਵਾਂ। ਆ ਹੁਣ ਤਰਨਤਾਰਨ ਸਾਹਿਬ ਪਹੁੰਚ ਗਏ ਆ। ਆਪਣਾ ਵੀਰ ਟਰੈਕਟਰ ਫੇਰ ਚਲਾਉਂਦਾ ਪਿਆ। ਡਰਾਈਵਰ ਸਾਡਾ ਇਹੀ ਕਾਰਡ ਕੱਢਦਾ, ਐਵੇਂ ਬੰਦੇ ਕਿਸੇ ਤੋਂ ਕਾਰਡ ਵੀ ਨਹੀਂ ਕੱਢੀ ਜਾਂਦੀ। ਮਹਾਰਾਜ ਦੀ ਕਿਰਪਾ ਨਾਲ ਚਲੋ ਸੁੱਖ ਸੁਖਾਣਾ ਗਏ, ਸੁੱਖ ਸੁਖਾਣਾ ਆਏ ਵਾਂ। ਆ ਤੁਸੀਂ ਵੇਖੋ ਕਿੱਡਾ ਸੋਹਣਾ ਰੋਡ ਵਾ। ਇੱਥੋਂ ਦੀ ਇੱਕ ਰੀਲ ਪੋਸਟ ਕਰਾਂਗੇ। ਬਾਕੀ ਤੁਸੀਂ ਦੱਸਿਓ ਕਿਵੇਂ ਦਾ ਲੱਗਾ ਤੁਹਾਨੂੰ ਇਹ ਵਿਊ। ਇਹ ਆਪਣੇ ਤਰਨਤਾਰਨ ਏਰੀਏ ਦੇ ਵਿੱਚ ਆ। ਕਿੱਡੇ ਸੋਹਣੇ ਯਾਰ ਹਰਿਆਵਲ ਦੇ ਨਾਲ ਕਿੰਨਾ ਸੋਹਣਾ ਮਤਲਬ ਸੜਕ ਦੀ ਡੈਕੋਰੇਸ਼ਨ ਹੈ ਪੂਰੀ ਬਣ ਜਾਂਦੀ ਛਾਂ, ਨਾਲੇ ਜਿੱਥੇ ਛਾਂ ਆਉਂਦੀ ਆ, ਠੀਕ ਆ, ਉੱਥੇ ਠੰਡੀ ਹਵਾ ਆ ਜਾਂਦੀ ਨਾਲੇ, ਹਨਾ। ਮਹਾਰਾਜ ਦੀ ਕਿਰਪਾ ਨਾਲ। ਬਾਕੀ ਵੀਰ ਭਰਾ ਸਾਰੇ ਟਰਾਲੇ 'ਚ ਆਪਣਾ ਲੰਮੇ ਪਏ ਹੋਏ ਆ ਤੇ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਆਪਾਂ ਜਾਂਦੇ ਆਉਣੇ ਪਏ ਆ। ਤੇ ਚਲੋ ਬਾਕੀ ਮਿਲਦੇ ਆ ਅਗਲੀ ਕਲਿੱਪ ਦੇ ਵਿੱਚ ਵੀਰੇ। ਹਾਂਜੀ, ਮਹਾਰਾਜ ਦੀ ਮਿਹਰ ਨਾਲ ਵੀਰ ਜੀ ਘਰੇ ਪਹੁੰਚ ਗਏ ਵਾਂ। ਬਹੁਤ ਸੋਹਣੇ ਦਰਸ਼ਨ ਮੇਲੇ ਹੋਏ ਇਸ ਵਾਰ, ਤੇ ਵਾਹਿਗੁਰੂ ਮਹਾਰਾਜ ਕਰੇ ਕਿਰਪਾ, ਅੱਗੇ ਵੀ ਇਸ ਤਰ੍ਹਾਂ ਹੀ ਦਰਸ਼ਨ ਮੇਲੇ ਕਰਨ ਆਉਂਦੇ ਰਹੀਏ, ਮਹਾਰਾਜ ਬੁਲਾਉਂਦੇ ਰਹਿਣ। ਬਹੁਤ ਸੋਹਣੇ ਦਰਸ਼ਨ ਮੇਲੇ ਹੋਏ ਆ। ਆਪਾਂ ਲਾਉਣ ਲੱਗੇ ਹੁਣ ਟਰੈਕਟਰ ਘਰੇ ਜੀ। ਬਾਕੀ ਆਵੇ ਬੈਠੇ ਵੀਰ ਭਰਾ ਆਪਣੇ ਸਾਰੇ। ਹਾਂਜੀ, ਠੀਕ ਠਾਕ ਜੋ? ਠੀਕ ਆ, ਠੀਕ ਆ। ਚਲੋ ਜੀ, ਹੋਰ ਨਿੱਕਾ ਕਹਿੰਦਾ ਬਹਿਣਾ ਹੀ ਬਹਿਣਾ ਨਾਲ ਚਲਾਉਣਾ। ਹੈਲੋ, ਬਾਈ ਕਰਦੇ ਸਾਰਿਆਂ ਨੂੰ, ਹੈਲੋ ਕਰਦੇ।
ਬਾਈ ਕਰ ਦੇ, ਬਾਈ ਕਰ ਦੇ, ਹੈਲੋ ਕਰ। ਟਰੈਕਟਰ ਕਿੱਥੇ ਆਪਣਾ? ਇਹ ਕੀ ਹੈ?
ਆਵੇ ਟਰੈਕਟਰ ਚਲਾਉਣਾ ਆ ਕੋਨੀ ਪੁੱਤ, ਵੱਡਾ ਹੋਇਆ ਕੋਨੀ, ਤੈਨੂੰ ਨਾਲੇ ਰੱਖਣਾ।
ਚਲਾ ਜਾਣ ਫਿਰ।
ਹਾਂ ਹਾਂ
ਹੈ
ਹਾਂਜੀ, ਸਾਰੇ ਵੀਰ ਹੁਣ ਚੱਲੇ ਕਰਨ ਤੇ ਘਰਾਂ ਨੂੰ ਆਪਣੀ ਆਪਣੀ ਤਿਆਰੀ, ਸਾਰੇ ਵੀਰ ਚੱਲੇ। ਹਾਂਜੀ, ਲੈ ਤਿਆਰੀਆਂ ਚੈੱਕ ਕਰੋ ਤੁਸੀਂ। ਅੱਛਾ ਨਹੀਂ, ਏਦਾਂ ਸਰ ਜੂਗਾ ਬੂਟ ਬੰਨਿਆ ਹੈ। ਆਏ ਹਾਏ, ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ
ਵਾਕਿਆ ਖਤਰੇ ਵਾਲਾ, ਸਹੀ ਗੱਲ ਹੈ।
ਹੈ।
ਸੇਵਕਾ ਬੋਣਾ ਕੰਮ ਔਖਾ ਹੋ ਗਿਆ।
ਉਹ ਤੇਰਾ ਹੀ ਗਿਆ ਨੇ, ਇਹਦੀ ਧੌਣ ਸਿੱਧੀ ਕਰਾ ਲਓ।
ਗੁਰੂ ਤਾਂ ਇਹਨੂੰ ਰੱਖ, ਕੀ ਬੜਾ ਔਖਾ ਹੀ ਹੋਏ ਕੰਮ।
ਕੀ ਕੋਈ ਨਹੀਂ ਕਰਨਾ ਪੈਂਦਾ। ਉਹਦੀ ਧੌਣ ਮਹਾ ਕਰਾ ਲਓ ਸਿੱਧੀ।
ਯਾਤਰਾ ਤੇ ਵੇਖ ਲਈ ਉੱਥੇ। ਉਹ ਖਰੋਟ, ਉਹ ਫੜੀ ਲਫਾਫਾ ਜਿਹਾ ਫੜੀ ਓਏ।
ਕਰੋੜ ਨਾ।
ਕਰੋੜ।
ਓਏ ਆਈ ਉਹੀ ਨਾ ਝੱਦ ਸਾਹ
ਇਹ ਆਵੇ ਆਵੇ ਸਾਡੇ ਕਿੱਟ।
ਇੱਥੇ ਮਗਰ ਨੀ ਲਾਲੀ ਆਉਣੀ।
ਕੀ ਕਰੀਏ? ਉਹ ਕੋਟ ਪਰੇ ਕਰ ਤੂੰ, ਕੋਟ ਇੱਥੇ ਤੱਕ।
ਉਹ ਸਪੀਕਰ ਟੁੱਟ ਜਾਣੇ ਚਾਚਾ।
ਨਹੀਂ ਨਹੀਂ, ਉਧਰ ਨਹੀਂ ਹੱਥ ਲਾਉਂਦੇ ਤਾਂ ਮੈਂ ਟੈਨਸ਼ਨ ਨਾ ਲੈ ਤੂੰ।
ਉਹ ਨਹੀਂ, ਉਹ ਯਾਰ ਨਹੀਂ ਰੱਖ ਆ, ਨਾ ਰੱਖ ਲਾਲੀ, ਗੇਟ ਨਹੀਂ ਬਣਦੀ, ਮੰਨ ਮੇਰੀ ਗੱਲ।
ਨਹੀਂ, ਉਹ
ਸਾਰੇ ਐ ਸੌਖੇ ਤੇ ਬੈਠੇ, ਕੀ ਹੁੰਦਾ ਤੈਨੂੰ?
ਸੌਖੇ ਤੇ ਬੈਠੇ ਸਾਰੇ।
ਅੱਲਾ
ਲਾਲੀ ਵੀ ਸੌਖਾ ਹੀ ਬੈਠਾ,
ਬਹੁਤੇ ਸੌਖੇ ਬੈਠੇ ਆ, ਲਾਲੀ
ਲਾਲੀ ਸੌਖਾ ਏ,
ਆ ਜੋਦਾ ਵੀ ਸੌਖਾ ਹੀ ਬੈਠਾ।
ਸੌਖਾ ਹੀ ਬੈਠਾ।
ਸਾਰੇ ਸੌਖੇ ਬੈਠੇ ਆ।
ਬਹੁਤ ਨਿਆਰਾ।
ਨਜ਼ਾਰਾ ਆਉਂਦਿਆ ਏ।
ਕਣਕਾਂ ਪੱਕੀਆਂ ਹੋਈਆਂ ਨੇ,
ਸਿੰਘਾਂ ਦੀ ਜਾਵੇ ਕਾਰ।
ਪੰਨੇ ਪਈ ਆ।
ਕਣਕਾਂ ਆਉਂਦੀਆਂ ਨਾ, ਰੰਗ ਫੜ ਆਈਆਂ ਈ ਦਿਨ ਆਪਾਂ ਬਾਰਾਂ ਦਿਨ ਮੁੜ ਆਏ ਆ ਉਹਦੇ ਉਹਦੇ ਗੱਡੀ ਕੜਕੜ ਕਿਉਂ ਗੱਡੀ ਖੋਲ ਜਾਣੀ ਆ, ਪਰਨੇ ਲਾਈ ਜਾਂਦੇ ਆ ਤੇ।
ਓਏ ਗੁਜ਼ਾਰੇ ਜੋਗੀ।